ਬੱਲ ਸਾਹਿਬ, ਇੱਕ ਹੋਰ ਮੇਰੇ ਮਾਈਂਡ ਵਿੱਚ ਗੱਲ ਆ ਰਹੀ ਸੀ ਕਿ ਲਾਸਟ ਟਾਈਮ ਮੈਂ ਜਦੋਂ ਆਇਆ ਸੀ ਤੇ ਮੈਨੂੰ ਇੱਕ ਗੁਰਦੁਆਰਾ ਸਾਹਿਬ ਲਿਜਾਇਆ ਗਿਆ ਸੀ, ਜਿਹੜਾ ਦੱਸਿਆ ਜਾ ਰਿਹਾ ਸੀ ਵੀ ਕਿਸੇ ਸ਼ਾਹੂਕਾਰ ਨੇ ਇਹ ਗੁਰਦੁਆਰਾ ਬਣਾਇਆ ਔਰ ਇਸ ਨੂੰ ਠੇਕੇ ਤੇ ਚੜਾਇਆ। ਸਾਨੂੰ ਘੱਟੋ ਘੱਟ ਉਹ ਗੱਲ ਜਿਹੜੀ ਹੈ ਉਹ ਬੜੀ ਹਾਸੋਹੀਣੀ ਲੱਗਦੀ ਸੀ। ਤੇ ਇਸ ਸੰਦਰਭ ਵਿੱਚ ਜਿਸ ਗੁਰਦੁਆਰੇ 'ਚ ਅਸੀਂ ਖਲੋਤੇ ਹਾਂ, ਇਹ ਦੱਸਿਆ ਜਾਂਦਾ ਵੀ ਸਿੱਖ ਸੰਗਤ ਦਾ ਗੁਰਦੁਆਰਾ ਹੈ ਔਰ ਇੱਥੇ ਡੈਮੋਕ੍ਰੈਟਿਕ ਸਿਸਟਮ ਜਿਹੜਾ ਉਹਦੇ ਨਾਲ ਇਹ ਸਾਰਾ ਕੁਝ ਚੱਲ ਰਿਹਾ, ਜਿਹੜੀ ਮੈਨੇਜਮੈਂਟ ਹੈ ਉਹਦੇ ਬਾਰੇ ਦੱਸਿਓ ਜਰਾ ਕਿਸ ਤਰ੍ਹਾਂ ਹੈ।
ਡਾਕਟਰ ਸਾਹਿਬ, ਸਿੱਖਾਂ ਦੀ ਜਿਹੜੀ ਆਮਦ ਆ ਨਾ, ਰਜਿਸਟਰੀ ਜਿਹੜੀ ਹੋਈ ਆ ਅਠਾਰਾਂ ਸੌ ਸਤਾਨਵੇਂ ਚ ਪਹਿਲੇ ਸਿੱਖ ਦੀ ਆਮਦ ਆ ਕੈਨੇਡੀਅਨ ਸਿੱਖ ਹਿਸਟਰੀ ਦੇ ਵਿੱਚ।
ਹੂੰ
ਤੇ ਸਭ ਤੋਂ ਪਹਿਲਾਂ ਜਿਹੜੇ ਖਾਲਸਾ ਦੀਵਾਨ ਸੁਸਾਇਟੀ ਰਜਿਸਟਰਡ ਹੋਈ ਨਾ ਵੈਨਕੂਵਰ ਦੇ ਵਿੱਚ, ਉਹ ਉੱਨੀ ਸੌ ਛੇ ਦੇ ਵਿੱਚ ਬਣੀ ਜੀ।
ਅੱਛਾ। ਹਾਂ
ਤੇ ਸਰਦਾਰ ਅਰਜਨ ਸਿੰਘ ਹੋਣੀ ਪਹਿਲਾਂ ਇਹ ਗੁਰੂ ਗ੍ਰੰਥ ਸਾਹਿਬ ਲੈ ਕੇ ਆਏ ਸੀ ਤੇ ਨਾਲ ਖੁਰਦਪੁਰ ਤੋਂ ਜਿਹੜਾ ਆਦਮਪੁਰ ਆ, ਬਲਵੰਤ ਸਿੰਘ ਹੋਣੀ, ਅਠਵਾਲ ਸਾਹਿਬ ਉਹਨਾਂ ਦੇ ਨਾਲ ਆਏ ਸੀ।
ਹੂੰ ਹੂੰ
ਜਿਉਂ-ਜਿਉਂ ਸਾਡੀ ਆਬਾਦੀ ਵੱਧਦੀ ਗਈ, ਅਸੀਂ ਫਿਰ ਅੰਟੈਰੀਓ ਚ ਆਉਣਾ ਸ਼ੁਰੂ ਕਰ ਦਿੱਤਾ ਸੈਵਨਟੀਜ਼ ਦੇ ਵਿੱਚ। ਇਹ ਫਿਰ ਜਿੱਥੇ ਆਪਾਂ ਖੜੇ ਆ ਜੀ, ਇਹ ਬਿਗੇਸਟ ਲੈਂਡ ਹੈ ਜੀ ਅੰਟੈਰੀਓ ਖਾਲਸਾ ਦਰਬਾਰ, ਡਿਕਸੀ ਰੋਡ ਗੁਰਦੁਆਰਾ ਕਰਕੇ ਜਾਣਿਆ ਜਾਂਦਾ ਹੈ। ਔਰ ਇੱਥੇ ਦੱਸਣਾ ਮੈਂ ਤੁਹਾਡਾ ਸਵਾਲ ਇਹ ਆ ਜੀ, ਉਹਦਾ ਜਵਾਬ ਇਹ ਆ ਕਿ ਅੰਟੈਰੀਓ ਦੇ ਵਿੱਚ ਘੱਟੋ ਘੱਟ ਜਿੰਨਾ ਕਿ ਮੈਨੂੰ ਪਤਾ ਹੈ, ਇੱਕੋ ਹੀ ਗੁਰਦੁਆਰਾ ਆ ਜਿਹੜਾ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚਲਾਇਆ ਜਾਂਦਾ। ਇੱਥੇ ਤੁਸੀਂ ਕੋਈ ਵੀ ਬੰਦਾ ਇੱਥੇ ਮੈਂਬਰ ਬਣ ਸਕਦਾ ਹੈ, ਕਿਸੇ ਨੂੰ ਕੋਈ ਡਿਨਾਇਲ ਨਹੀਂ ਹੈ।
ਠੀਕ ਹੈ। ਹੂੰ ਹੂੰ
ਉਹ ਤੁਸੀਂ ਸਿਰਫ ਗਿਆਰਾਂ ਸੌ ਡਾਲਰ ਜਿਹੜੀ ਹੈ ਨਾ ਉਹਦੀ ਮੈਂਬਰਸ਼ਿਪ ਫੀ ਆ ਜੀਵਨ ਭਰ ਦੀ, ਤੇ ਉਹ ਲੋਕ ਹਰ ਤਿੰਨ ਸਾਲ ਬਾਅਦ ਵੋਟਾਂ ਪਾ ਕੇ ਆਪਣੀ ਨਵੀਂ ਐਗਜ਼ੈਕਟਿਵ ਕਮੇਟੀ ਚੁਣਦੇ ਨੇ। ਤੇ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਬਾਕੀ ਬਹੁਤ ਸਾਰੇ ਗੁਰਦੁਆਰੇ ਉਹ ਟਰਸਟ ਬਣੇ ਨੇ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂਗਾ, ਉਹ ਕੁਝ ਬੰਦਿਆਂ ਦੇ ਉਹ ਟਰਸਟ ਨੇ, ਉਹ ਉੱਥੇ ਕਿਸੇ ਨੂੰ VOTING ਦਾ ਅਧਿਕਾਰ ਨਹੀਂ ਹੈ।
ਹੂੰ ਹੂੰ ਹੂੰ
ਪਰ ਅਸੀਂ ਲਗਾਤਾਰ ਇੱਥੇ ਕਮੇਟੀ ਚੇਂਜ ਕਰਦੇ ਹਾਂ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਸੀ ਕਿ ਮੈਨੂੰ ਇਸ ਚੀਜ਼ ਦੀ ਵੀ ਖੁਸ਼ੀ ਹੈ ਕਿ ਅਸੀਂ ਆਪਣੇ ਜਿਉਂਦਿਆਂ ਜੀ ਅੱਜ ਜਿਹੜੀ ਸਾਡੀ ਅਗਲੀ ਜਨਰੇਸ਼ਨ ਆ, ਇਹਨਾਂ ਨੂੰ ਇਹ ਸੇਵਾ ਸੰਭਾਲ ਦਿੱਤੀ ਹੈ ਜੀ ਪਿਛਲੇ ਪੰਜ ਸੱਤ ਸਾਲ ਪਹਿਲਾਂ, ਔਰ ਇਹ ਬਖੂਬੀ ਕਰ ਰਹੇ ਨੇ।
ਹੂੰ
ਮੇਰੇ ਨਾਲ ਭੁਪਿੰਦਰ ਸਿੰਘ ਬਾਠ ਸਾਡਾ ਛੋਟਾ ਭਰਾ ਹੈ ਜੀ, ਸਾਡੇ ਨਾਲ ਹੀ ਇਹਨੇ ਪਿਛਲੇ ਜੀਵਨ ਦੇ ਚਾਲੀ ਪੰਤਾਲੀ ਵਰ੍ਹੇ ਇੱਥੇ ਗੁਜ਼ਾਰੇ ਨੇ ਔਰ ਇਹ ਨਿਸ਼ਕਾਮ ਸੇਵਾ ਹੈ ਜੀ।
ਜੀ।
ਹੁਣ ਤੇ ਚਲੋ ਐਗਜ਼ੈਕਟਿਵ ਕਮੇਟੀ ਨੇ, ਖਜ਼ਾਨਚੀ ਨੇ, ਔਰ ਹਰ ਜਿਹੜਾ ਪ੍ਰੋਜੈਕਟ ਆ ਆਬਵੀਅਸਲੀ ਇਹਨਾਂ ਦੇ ਦਸਤਿਆਂ ਦੇ ਥੱਲੇ ਹੀ ਚੈੱਕ ਲਿਖ ਕੇ ਹੀ ਉਹ ਜਾਂਦਾ ਹੁੰਦਾ ਹੈ। ਤੇ ਬੜੀ ਇਹ ਇਹ ਜਦੋਂ ਕੰਜੂਸ ਹੁੰਦੇ ਨਾ ਨਾ ਖਜ਼ਾਨਚੀ, ਉਦਾਂ ਦੇ ਇਹ ਖਜ਼ਾਨਾ ਮੰਤਰੀ ਨੇ
ਉਹ
Honest,
ਸਾਡੇ,
ਹਾਂ, ਖਜ਼ਾਨਾ ਮੰਤਰੀ ਦਾ
honest,
honest ਓਨੈਸਟ ਨੇ।
ਕੰਜੂਸ ਹੋਣਾ ਬਹੁਤ ਜ਼ਰੂਰੀ ਹੈ।
ਤੇ
the honest man.
ਹਾਂ
ਇਹਨਾਂ ਦੇ ਵੀ ਨਾਲ ਹਰਪਾਲ ਸਿੰਘ ਦੇ ਨਾਲ, ਇਹਨਾਂ ਨੂੰ ਤੁਸੀਂ ਨਾ ਕਦੀ ਵੀ ਉੱਥੇ ਬੈਠੇ ਨਹੀਂ ਦੇਖੋਗੇ, ਐਦਾਂ ਹੀ ਇਹਨਾਂ ਨੂੰ ਸਾਰੀ ਇਹਨਾਂ ਦੀ ਸਮਰ ਤੇ ਵਿੰਟਰ ਇਦਾਂ ਹੀ ਲੱਗ ਜਾਂਦੀ ਆ।
ਹਾਂ।
Subscribe to One India channel and never miss an update.